ਸ਼ਾਮਾਂ ਦੇ ਸ਼ਾਮ ਜੇਸੂ ਪਾਸ ਬੈਠਿਆ ਆਸਮਨ ਦੀ ਸੁਗੜਾ ਦਾ ਤੋ ਮਹਲਾ ਲਾਖਣ ਲਾਖ ਚੌਥਾ ਜਿਨ ਕੀ ਆਤਿਨ ਦੇਖਿਆ ਜਗ ਧੰਨ ਰਾਇ ਨਾਇਆ ਧਾਨ ਤੇਰਾ ਘਟ ਜਾਨਣਾ ਤਨ ਚੰਦ ਦੀ ਪਾਇਆ ਜਿਨ ਕੀ ਆਤਿਨ ਦੇਖਿਆ ਜਗ ਧੰਨ ਰਾਇ ਨਾਇਆ ਤਨ ਤੇਰਾ ਘਟ ਚੰਨ ਤਨ ਚੰਦ ਦੀ ਪਾਇਆ ਚੰਦੋ ਦੀ ਪਾਇਆ ਘਰਣ ਹਰਜੈ ਦੁੱਖ ਅંધੇੜਾ ਉੱਠ ਗਿਆ ਗੁਰ ਜਾਨਯਾ ਧਾੜੇ ਧਾਸੂ ਹੈ ਪਰਖ ਵੇ ਵਾਹ ਹੋਆ ਸੋਖ ਸੇਤੀ ਪੰਜ ਸ਼ਬਦੀ ਆਇਆ ਜਿਨ ਕੀਆ ਤਿਨ ਦੇਖਿਆ ਜਨ ਤਨ ਨਾ ਆਇਆ ਮੋ ਬਲਹਾਰੀ ਸਾਜਣਾ ਮੀਤਾ ਅਵ੍ਰਿਤਾ ਇਹ ਤਨ ਦੇ ਦਿਆ ਮਨ ਲਿਆ ਦਿੱਤਾ ਲਿਆ ਤਾ ਦਿਆ ਮਾਂ ਜਿਨਸਿਓ ਸੇ ਸੱਜਣ ਕਿਉ ਵਿਸਰ ਹੈ ਜਨ ਦੇਸ ਆਇਆ ਬਹੁਣ ਲਿਆ ਜੀ ਸਤਿਗੁਰ ਹਾ ਸਗਲ ਧੁਣ ਗੁਣਕ ਕੋਈ ਹੋਣਾ ਨੀਤਾ ਨੀਤਾ ਕੋਮਲ ਹਾਰੀ ਸajna ਨੀਤਾ ਹਰੀਤਾ ਗੁਣਕ ਹੋਣਾ ਵਾਸਨਾ ਕੜਵਾਸ ਲਈ ਜਾ ਜੇਬ ਹੋ ਸajna ਫਿਰ ਸਾਜ ਕਰੀ ਜਾ ਚੱਲੀਏ ਪਰੇ ਪਰਮਰ ਕਾਰਿਆ ਲੰਬਰ ਆਪਣਾ ਫੇੜ ਮੱਲੀਏ ਜਿੱਥਾ ਜਾਏ ਪਈਏ ਭਾਗ ਜਈਏ ਝੋਲੇ ਅਮਰਤ ਦੀ ਜੈ ਤੋੜਾ ਕਾ ਹੋਵੇ ਵਾਸਲਾ ਕੜ ਵਾਸ ਲਈ ਜੈ ਆਪ ਕਰੇ ਕਿਸ ਆਖੀਐ ਹੋਰ ਕਰੇ ਨ ਕੋਈ ਆਖਣ ਤਾ ਕਉ ਜਾਈਐ ਜੇ ਭੂਲਾ ਹੋਈ ਜੇ ਹੋਏ ਭੂਲਾ ਜਾਇ ਕਹੀਐ ਤਾ ਕਿਉ ਭੁੱਲੈ ਸੁਣੇ ਦੇਥੇ ਬਾਝ ਕਹੀਐ ਦਾਨ ਅਨਮੰਗਿਆ ਜਵੈ ਦਾਨ ਦੇ ਦਾਤਾ जग ਵਿਧਾਨਤਾ ਨਾਨਕਾ ਸਚ ਸੋਈ ਤੁਹ ਕਰੇ ਕਿਸ ਆਖੀਐ ਹੋਰ ਕਰੇ ਨ ਕੋਈ ਧਾਨ ਦੇ ਦਾਤਾ ਜਗ ਬਿਰਾਤਾ ਨਾਨਕਾ ਸਚ ਸੋਈ ਆਪ ਕਰੇ ਕਿਸ ਆਖੀਐ ਹੋਰ ਕਰੇ ਨ ਕੋਈ ਦੀਖਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ